ਉਧਰ ਸਾਡਾ ਵੱਡਾ ਵੀਰ ਹੈ ਬਾਈ ਸਾਡਾ ਕਹਿੰਦੇ ਬਲਜੀਤ ਚੰਦਨਾਵੇ ਵਾਲਾ, ਜੱਸੀ ਦਾ ਕਹਿੰਦੇ ਵੀਰ ਹੈ, ਸਾਡੀ ਖੇਡ ਕਬੱਡੀ ਦਾ ਕਹਿੰਦੇ ਸਟਾਰ ਖਿਡਾਰੀ ਹੈ ਜੋਤੀ ਫਤਿਹਗੜ੍ਹ, ਕੈਨੇਡਾ ਵਾਲਾ ਕਹਿੰਦੇ ਚੇਚੇ ਤੌਰ ਤੇ ਆਇਆ ਹੈ, ਉਹਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ। ਮੇਰੀ ਬੇਨਤੀ ਹੈ ਜੋਤੀ ਭਰਾ ਨੂੰ, ਸਾਡਾ ਜੋਤੀ ਭਰਾ।
11.5, 12 ਪੁਆਇੰਟ ਕਰਦੇ ਇਸ ਮੈਚ। ਉਹ 15 ਕਹੀ ਜਾਂਦੇ ਉਤਲੇ। 11.5, 12 ਪੁਆਇੰਟ ਹੋਣੇ ਇਸ ਮੈਚ। ਹਾਂ, ਠੀਕ ਆ। ਸੈਮੀ ਮੈਚ ਆ ਕੀਤਾ, ਕੋਈ ਗੱਲ ਨਹੀਂ। ਲਓ ਸਾਹਮਣੇ ਬਹੁਤ ਵਧੀਆ ਮੈਚ ਹੈ। ਓਪਨ ਦੀ ਟੀਮ ਜਲਦੀ ਆਉਣੀ।
ਹਰੀਕੇ ਪੱਤਣ ਤੇ ਤੁੰਬੜ ਭੰਨ ਬਾਈ। ਉਸ ਤੋਂ ਬਾਅਦ ਥਰਾਜ ਤੇ ਦੇਸਰਾਜ ਕਲੱਬ ਭਲੂਰ। ਬੇਨਤੀ ਆ ਟੀਮਾਂ ਨੂੰ। ਇਧਰ ਇੱਕ ਬੱਚੀ ਆਈ ਹੈ ਜਿਹਨੇ ਟਰੈਕ ਦੇ ਚੱਕਰ ਲਾਉਣੇ ਹੈ। ਵੱਧ ਤੋਂ ਵੱਧ ਮਾਣ ਤੇ ਸਨਮਾਨ ਜਿਹੜਾ ਸਾਰੀ ਸੰਗਤ ਨੇ ਕਰਨਾ ਹੈ। ਗਰੀਬ ਪਰਿਵਾਰ ਦੇ ਵਿੱਚੋਂ ਹੈ। ਇਹ ਛੋਟੀ ਬੱਚੀ ਦਾ ਵੀ ਵੱਧ ਤੋਂ ਵੱਧ ਜਿਹੜਾ ਮਾਣ ਤੇ ਸਨਮਾਨ, ਟਰੈਕ ਦੇ ਚੱਕਰ ਲਾ ਰਹੀ ਹੈ। ਬੇਨਤੀ ਹੈ ਸਾਰੇ ਵੀਰਾਂ ਨੂੰ। ਬਾਈ 1 ਮਿੰਟ, ਹਰੀਕੇ ਪੱਤਣ ਤੇ ਤੁੰਬੜ ਭੰਨ ਕੱਟਣ ਲੱਗੇ ਆ, ਕਿਉਂਕਿ ਸਾਡੇ ਕੋਲ ਬਈ ਇੱਕ ਮੈਚ ਰਹਿ ਗਿਆ, ਉਹ ਚੱਲੀ ਜਾਂਦਾ, ਬਾਅਦ ਚ ਓਪਨ ਦੇ ਮੈਚ ਕਰਾਉਣੇ ਆ ਤੇ ਹਾਲੇ ਤੱਕ ਕੋਈ ਟੀਮ ਨਹੀਂ ਆਈ। ਤੁੰਬੜ ਭੰਨ ਤੇ ਹਰੀਕੇ ਪੱਤਣ, ਉਸ ਤੋਂ ਬਾਅਦ ਥਰਾਜ ਤੇ ਦੇਸਰਾਜ ਕਲੱਬ ਭਲੂਰ, ਸਾਦੀ ਹਰੀ ਤੇ ਗੁਰਦਾਸ ਕਲੱਬ ਦੁੱਲੇ ਵਾਲਾ। ਇਹ ਜਿਹੜੇ ਮੈਚ ਹੋ ਰਹੇ ਆ, ਚੌਥਾ ਮੈਚ ਕੋਟ ਸੁਖੀਆ ਤੇ ਖੁਸ਼ਹਾਲ ਕਲੱਬ ਚੜਿੱਕ, ਇਹ ਜਿਹੜੇ ਮੁਕਾਬਲੇ ਖੇਡੇ ਜਾਣੇ ਆ। ਸਾਡੇ ਬਲਜੀਤ ਹੋਣਾਂ ਦੇ ਵੱਲੋਂ ਅੱਜ ਸਨਮਾਨ ਕਹਿੰਦੇ ਫਤਿਹਗੜ੍ਹੀਏ ਕਹਿੰਦੇ ਜੋਤੀ ਦਾ ਕਹਿੰਦੇ ਕੀਤਾ ਜਾਣਾ ਹੈ। ਨਾਲ ਕਹਿੰਦੇ ਸਾਡਾ ਜੱਸੀ ਹੈ ਚੰਦਾਂ ਵਾਲਾ ਕੈਨੇਡਾ ਦੀ ਧਰਤੀ ਤੋਂ। ਲਾ ਭਦੌੜ ਪਿੰਡ ਵਾਲਾ ਕਹਿੰਦੇ ਰੇਡ ਪਾ ਰਿਹਾ ਹੈ। ਪਾਈ ਹੋਈ ਰੇਡ ਤੇ ਆਹ ਦੋਨੇ ਮੁੰਡੇ ਇੱਕੋ ਪਿੰਡ ਦੇ ਐ, ਇੱਕ ਪਾਸੇ ਜੈਜੀ ਭਦੌੜ ਤੇ ਦੂਜੇ ਪਾਸੇ ਆਸ਼ੂ ਭਦੌੜ ਨੰਬਰ ਲੈ ਕੇ ਵਾਪਸ ਹੈ। ਆਹ ਜ਼ਿਲ੍ਹੇ ਬਠਿੰਡੇ ਤੋਂ ਆਇਆ ਹੋਇਆ ਹੈ।
ਇੱਕ ਮਿੰਟ ਰਾਜਵੀਰ ਬਾਈ, ਜੇ ਤਾਊ ਜੱਫਾ ਲਾਉਂਦਾ, ਬਲਜਿੰਦਰ ਬਰਾੜ ਵੱਲੋਂ 500 ਰੁਪਈਆ, ਜੇ ਤਾਊ ਜੱਫਾ ਲਾਉਂਦਾ ਤਾਂ।
ਹੈਲੋ। ਲਓ ਸਾਡੇ ਬਾਈ ਸੁੱਖੀ ਕੈਨੇਡਾ, ਬੱਬੂ ਕੈਨੇਡਾ ਤੇ ਨਾਲ ਬਬਲੀ ਕੈਨੇਡਾ ਵਾਲਾ, ਉਹਨਾਂ ਨੇ ਸਾਡੇ ਕੋਲੇ 1000 ਰੁਪਈਆ ਪਹਿਲਾਂ ਹੀ ਬਾਈ ਹਰਬੰਸ ਸਿੰਘ ਫੜਾ ਗਿਆ ਮੈਨੂੰ, ਕਹਿੰਦਾ ਜਿਹੜੀ ਟੀਮ ਮੈਚ ਹਾਰ ਗਈ
ਲਿਆ ਬਰਾੜਾ, ਲਿਆ 500 ਰੁਪਈਆ। ਬਰਾੜਾ ਆਇਆ ਕਿੱਥੇ ਆ ਬਾਈ? ਬਰਾੜਾ 500। ਉਹ ਤਾਊ ਤਾਂ ਉਧਰ ਮੇਲ ਗਿਆ।
1000 ਰੁਪਈਆ ਜਿਹੜੀ ਟੀਮ ਮੈਚ ਲੂਜ਼ ਕਰੂ, ਬਾਈ ਸੁੱਖੀ ਕੈਨੇਡਾ, ਬੱਬੂ ਕੈਨੇਡਾ ਤੇ ਬਬਲੀ ਕੈਨੇਡਾ ਵਾਲਾ ਤੇ ਨਾਲ ਹਰਬੰਸ ਬਾਈ, ਉਹ ਮੇਰੇ ਕੋਲੇ ਪਹੁੰਚਦਾ ਕਰ ਗਏ ਐ ਤੇ 5-500 ਰੁਪਈਆ ਸਾਡੇ ਬੋਲਾਂ ਤੋਂ ਖੁਸ਼ ਹੋ ਕੇ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਗਏ ਐ। ਦਿਲੋਂ ਧੰਨਵਾਦ ਕਰਦਾ ਬੋਲਾਂ ਦਾ ਮਾਣ ਦੋਨੇ ਬੁਲਾਰਿਆਂ ਲਈ।
ਬਾਬਾ ਇਹੋ ਜਿਹੀ ਆਦਤ ਸਾਰੇ ਭਰਾਵਾਂ ਨੂੰ ਪਾਵੇ ਮਾਣ ਤਾਣ ਕਰਨ ਦੀ, ਆਪਾਂ ਅਰਦਾਸ ਕਰਦੇ ਆਂ ਹਰ ਸਾਰੇ। ਬਾਈ ਸੁਖਚੈਨ ਬਰਾੜ ਆਇਆ, ਗੱਲਾਂ ਹੱਸਣ ਦੀਆਂ, ਗੱਲਾਂ ਪਿਆਰ ਦੀਆਂ। ਸੁਖਚੈਨ ਬਰਾੜ ਚੋਟੀਆਂ ਵਾਲਾ ਮਹਾਨ ਕਬੱਡੀ ਲੇਖਕ ਹੈ। ਆਓ ਸਾਹਮਣੇ ਵੱਡਾ ਵੀਰ ਬਰਾੜ ਸਾਹਿਬ ਆਏ ਹੋਏ ਆ। ਲਓ ਮੁੰਡਾ ਭਦੌੜ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਦੋਨੇ ਮੁੰਡੇ ਭਦੌੜ ਦੇ ਆ, ਰਾਜਵੀਰ ਸੇ ਆਹ ਮੁੰਡਾ ਕਦੇ ਜ਼ਿਲ੍ਹੇ ਬਠਿੰਡੇ ਵਾਲਾ।
ਲਓ ਜ਼ਿਲ੍ਹੇ ਬਠਿੰਡੇ ਵਾਲਾ, ਜੰਡਾਂ ਵਾਲਾ ਪਿੰਡ ਹੈ, ਜੰਡਾਂ ਵਾਲਾ ਕਹਿੰਦੇ ਬਿੱਜੂ ਕਾ, ਪਰ ਮੁੰਡਾ ਬਾਜਾਂ ਵਰਗੀ ਝਪਟ ਮਾਰੀ ਹੈ ਇਸ ਵੇਲੇ ਨੌਜਵਾਨ ਚੰਦ ਨਵੇਂ ਪਿੰਡ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਹਿੰਦੇ ਕਰਵਾ ਰਿਹਾ ਹੈ। ਉਧਰ ਸਾਡਾ ਵੱਡਾ ਵੀਰ ਹੈ ਸੁੱਖੀ ਕੈਨੇਡਾ, ਸੁੱਖੀ ਕੈਨੇਡਾ ਪਿੰਡ ਦੇ ਕਹਿੰਦੇ ਕੰਮਾਂ ਦੇ ਲਈ ਵੀ ਕਹਿੰਦੇ ਵੱਡੇ ਜਿਹੜੇ ਯੋਗਦਾਨ ਹੁੰਦੇ ਆ ਸੁੱਖੀ ਕੈਨੇਡਾ ਦੇ, ਵੱਡੇ ਮਾਣ ਸਤਿਕਾਰ ਜਿਹੜੇ ਇਹਨਾਂ ਪੰਜਾਬੀ ਬੋਲਾਂ ਲਈ ਪਹੁੰਚਦੇ ਘਰੇ ਹੈ। ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਹੈ ਹਰੀਕੇ ਪੱਤਣ ਤੇ ਤੁੰਬੜ ਭੰਨ, ਭਲੂਰ ਤੇ ਥਰਾਜ।
ਹੈਪੀ ਨੇ ਜੱਫਾ ਲਾਇਆ ਸੀਗਾ, ਉਹ ਵਿੱਕੀ ਨੇ ਜੱਫਾ ਲਾਇਆ ਸੀ ਭਾਈ, ਹੈਪੀ ਵੱਲੋਂ 100 ਰੁਪਈਆ ਨੂੰ।
ਹੈਪੀ ਵੱਲੋਂ 100 ਹੈ। ਆ ਘਰ ਦਾ ਭੇਤੀ ਲੰਕਾ ਢਾਈ ਆਉਂਦਾ ਹੈ। ਇਹ ਦੋਨੇ ਮੁੰਡੇ ਇੱਕੋ ਪਿੰਡ ਦੇ ਐ। ਲੱਖਾ ਭਦੌੜ ਵਾਲਾ ਕਹਿੰਦੇ ਜੱਫਾ ਲਾ ਕੇ ਧੰਨ ਧੰਨ ਕਹਿੰਦੇ ਕਰਵਾ ਰਿਹਾ ਹੈ। ਅੱਜ ਚੰਦ ਨਵੇਂ ਦਾ ਕਹਿੰਦੇ ਖੇਡ ਮੇਲਾ ਹੈ। ਭਦੌੜ ਪਿੰਡ ਵੱਲੋਂ ਆਹ ਪਾਈ ਹੋਈ ਰੇਡ ਤੇ ਨਿਰਮਲ ਗੱਲ ਕਰੂਗਾ।
ਲਓ ਭਦੌੜ ਵੱਲੋਂ ਕਬੱਡੀ ਪੈ ਗਈ, ਆਸ਼ੂ ਭਦੌੜ ਵਾਲਾ ਕਬੱਡੀ ਪਾਉਣ ਲਈ ਵਧਾ ਹੈ ਮਿੱਤਰੋ। ਦੋਨੇ ਮੁੰਡੇ ਦੋਨੇ ਪਾਸੇ ਭਦੌੜ ਦੇ ਮੁੰਡੇ ਖੇਡ ਰਹੇ ਐ। ਐਨ ਸਿਰੇ ਦਾ ਮੈਚ ਹੈ, ਸੈਮੀਫਾਈਨਲ ਮੈਚ ਹੈ ਮਿੱਤਰੋ। ਆਓ ਮੁੰਡੇ ਨੇ ਹਲਕਾ ਅਟੈਕ ਲਾ ਕੇ ਅੰਕ ਆਪਣੀ ਟੀਮ ਦੇ ਹਿੱਸੇ ਜੋੜਤਾ ਹੈ।
ਉਧਰ ਇੱਕ ਬਾਈ ਆਇਆ, ਬਾਈ ਕਹਿੰਦਾ ਜਿੰਨੇ ਜੱਫੇ ਘੋਕੇ ਦਾ ਮੁੰਡਾ ਲਾਊਗਾ, ਹਰ ਜੱਫਾ 100 ਦਾ ਹੈ। ਲੈ ਵੀ ਬਾਈ, ਆਹ ਪੈਸੇ ਤੂੰ ਹੀ ਫੜਾ ਆ ਉਹਨੂੰ। ਹਾਂ, ਸਾਡੇ ਕੋਲ ਹੀ ਪੈਸੇ ਬਾਅਦ ਚ, ਇਹ ਫਰਾਰੀਆਂ ਦੇ ਪੈਸੇ ਉਹਨਾਂ ਕੋਲ ਹੀ ਪਹੁੰਚਣ ਤੇ ਵਧੀਆ ਗੱਲ ਹੁੰਦੀ ਹੈ। ਲਓ ਇਸ ਵੇਲੇ ਕਬੱਡੀ ਆਸ਼ੂ ਭਦੌੜ ਵਾਲਾ ਸਾਹਮਣੇ, ਹੁਣ ਵੇਖਦਾ ਵੀ ਲੱਖਾ ਭਦੌੜ ਵਾਲਾ, ਪਰ ਖੁਸ਼ੀ ਜੰਡਾਂ ਵਾਲਾ ਬਿੱਜੂ ਕਾ ਪਿੰਡ ਹੈ। ਆਓ ਪਾਈ ਹੋਈ ਰੇਡ ਤੇ ਲੱਗਦਾ ਜ਼ੋਰ, ਬੱਲੇ ਬੱਲੇ, ਕਿਆ ਬਾਤ ਹੈ! ਵਾਹ ਤੇਰੇ ਖੁਸ਼ੀ ਸਿਆਂ, ਲਾ ਕੇ ਜੱਫਾ ਕਹਿੰਦੇ ਨੰਬਰ ਦਾ ਵਾਧਾ ਕਰ ਗਿਆ ਹੈ। ਹਰੀਕੇ ਪੱਤਣ ਤੇ ਤੁੰਬੜ ਭੰਨ, ਹਾਲੇ ਤੱਕ ਨਹੀਂ ਆਈਆਂ ਟੀਮਾਂ।
ਦੋਨੋਂ ਟੀਮਾਂ ਸਕਰੈਚ ਕਰਨ ਲਈ ਮਜਬੂਰ ਹੋਵਾਂਗੇ। ਪਹਿਲੇ ਰਾਊਂਡ ਦੀਆਂ ਟੀਮਾਂ ਨੂੰ ਬੇਨਤੀ ਹੈ।
ਦੇਸ ਰਾਜ ਕਲੱਬ ਭਲੂਰ ਤੇ ਥਰਾਜ ਦਾ ਦੂਜਾ ਮੈਚ ਹੈ। ਕਿਉਂਕਿ ਹੁਣ ਟੀਮਾਂ ਜਿਹੜੀਆਂ ਵੱਧ ਬੁਲਾਵਾਂਗੇ, ਕਮੈਂਟਰੀ ਘੱਟ ਕਰਾਂਗੇ, ਕਿਉਂਕਿ ਪਹਿਲੇ ਰਾਊਂਡ ਦੇ ਮੈਚ ਹੈ। ਪਰ ਸਾਹਮਣੇ ਆ ਇਹ ਕਹਿੰਦੇ ਨੌਜਵਾਨ ਹੈਪੀ, ਹੈਪੀ ਆ ਕਹਿੰਦੇ ਚੰਦ ਨਵੇਂ ਪਿੰਡ ਵਾਲਾ। ਬਾਈ ਹੈਪੀ ਦਾ ਜੱਫਾ ਕਿਵੇਂ ਲੱਗਿਆ? ਤਾੜੀਆਂ ਜ਼ੋਰਦਾਰ ਵੱਜਣੀਆਂ ਚਾਹੀਦੀਆਂ।
ਬਾਈ 100 ਹੋਰ ਹੈਪੀ ਵੱਲੋਂ, 100 ਹੋਰ ਹੈਪੀ ਖਿਡਾਰੀ ਵੱਲੋਂ।
ਹੈਪੀ।
ਹੈਪੀ ਆਪਣਾ ਕੈਨੇਡਾ ਵਾਲਾ ਆਮਨੇ ਬਾਈ।
ਹਾਂ, ਹੈਪੀ ਕੈਨੇਡਾ ਵਾਲਾ ਆਪਣਾ ਕਬੱਡੀ ਖਿਡਾਰੀ। ਉਹਦੇ ਲਈ ਹੋਰ ਆ ਮੁੰਡਾ ਬਾਬਾ। ਅੱਛਾ, ਇੱਥੇ ਆ ਮੁੰਡਾ ਹੈਪੀ, ਕਿਆ ਬਾਤ ਆ। ਇੱਥੋਂ ਵਾਲਾ ਮੁੰਡਾ ਹੈਪੀ ਆ। ਧੰਨਵਾਦ ਭਰਾ ਤੇਰਾ, ਖਿਡਾਰੀਆਂ ਦਾ ਮਾਣ ਤਾਣ ਕਰਦਾ ਏ, ਸਤਿਕਾਰ ਕਰਦੇ ਜਿਹੜੇ ਛੋਟੇ ਖਿਡਾਰੀਆਂ ਦਾ ਵੱਡਾ ਸਤਿਕਾਰ ਕਰਦੇ ਏ। ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਆਪਣਾ ਫਰਜ਼ ਬਣਦਾ ਵੀ ਛੋਟੇ ਖਿਡਾਰੀਆਂ ਦੀ ਸਪੋਰਟ ਕਰੀਏ ਤਾਂ ਅੱਗੇ ਆਉਣਗੇ ਵੱਧ ਕੇ, ਇਹਨਾਂ ਦਾ ਹੌਸਲਾ ਵਧੂਗਾ। ਬਾਈ ਸੁੱਖੀ ਦਾ ਮੈਂ ਤਹਿ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦਾ ਠੋਕ ਕੇ, ਜਿਹਨੇ ਛੋਟੀਆਂ ਟੀਮਾਂ ਦਾ ਸਾਰੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਆ ਮਾਣ ਸਨਮਾਨ ਕੀਤਾ, ਜਿਹੜੀ ਟੀਮ ਮੈਚ ਲੂਜ਼ ਕਰ ਗਈ ਹੈ, ਕਿਉਂਕਿ ਇੱਕ ਨਾਰਮਲ ਘਰਾਂ 'ਚ ਮੁੰਡੇ ਖੇਡਣ ਆਉਂਦੇ। ਮੈਂ ਤੁਹਾਨੂੰ ਗੱਲ ਦੱਸਦਾ ਵੀ ਜ਼ਿਆਦਾਤਰ ਤਾਂ ਸਾਡੇ ਬਾਬਾ ਜੀਵਨ ਸਿੰਘ ਵਾਲੇ ਆ ਗਰਾਊਂਡਾਂ 'ਚ, ਤੁਹਾਡੇ ਵਾਲੇ ਤਾਂ ਜਿਹਦੇ ਕੋਲੇ 5-7 ਕਿੱਲੇ ਨਾ ਆਈਲੈਟਸ ਕਰਕੇ ਬਾਹਰ ਭੱਜਦਾ ਏ। ਇਹ ਗਰਾਊਂਡਾਂ 'ਚ ਜਿਹੜੇ ਛੋਟੀਆਂ ਟੀਮਾਂ 'ਚ ਸਾਡੇ ਬਾਬਾ ਜੀਵਨ ਸਿੰਘ ਵਾਲੇ ਬੰਦੇ ਬਾਹਲੇ ਆ। ਇਹ ਗੱਲਾਂ ਸੱਚੀਆਂ, ਕਿਉਂਕਿ ਮੈਨੂੰ ਅੱਗੇ ਵੀ ਕਹਿੰਦੇ, ਕਈ ਵਾਰੀ ਖੁੱਲ੍ਹਾ ਬੋਲ ਜਾਣਾ, ਗੱਲ ਸੱਚੀ ਹੈ। ਇਹ ਛੋਟੇ ਪਰਿਵਾਰਾਂ ਦੇ ਬੱਚੇ ਐ। ਬਹੁਤ ਧੰਨਵਾਦ ਕਰਾਂ ਬਾਈ ਸੁੱਖੀ ਦਾ, ਜਿਨ੍ਹਾਂ ਨੇ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਇਹਨਾਂ ਛੋਟੇ ਖਿਡਾਰੀਆਂ ਲਈ ਕੀਤਾ ਹੈ। ਦਿਲੋਂ ਧੰਨਵਾਦ ਕਰਦਾ ਹਾਂ, ਸਪੋਰਟ ਕੀਤੀ ਹੈ। ਸਪੋਰਟ ਤੇ ਪ੍ਰਮੋਟ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਬਹੁਤ ਸਤਿਕਾਰ ਕਰਦਾ ਹੈ। ਵਿੱਕੀ ਨੂੰ 200 ਰੁਪਈਆ ਡਿਪਟੀ ਵੱਲੋਂ, ਡਿਪਟੀ ਸਾਹਿਬ ਆਪ ਆਏ ਹੋਏ ਅੱਜ, ਇਹਦੇ ਵੱਲੋਂ 200 ਰੁਪਈਆ ਡਿਪਟੀ ਵੱਲੋਂ, ਬਹੁਤ ਮਾਣ ਸਤਿਕਾਰ ਦੀ ਗੱਲ ਹੈ। ਆਓ ਸਾਹਮਣੇ ਕਹਿੰਦੇ ਅੰਕ ਮੁੰਡਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਬੇਨਤੀ ਹੈ ਟੀਮਾਂ ਨੂੰ, ਹਰੀਕੇ ਪੱਤਣ ਤੇ ਤੁੰਬੜ ਭੰਨ, ਹਰੀਕੇ ਪੱਤਣ ਦੀ ਟੀਮ ਆ ਗਈ ਹੈ, ਤੁੰਬੜ ਭੰਨ ਦੀ ਟੀਮ ਆ ਜਾਵੇ। ਜੱਸੀ ਕੈਨੇਡਾ ChamdNawan Canada ਦੀ ਧਰਤੀ ਤੋਂ ਦੋ ਐਲਈਡੀਆਂ ਦੇ ਐਲਾਨ ਕੱਲ੍ਹ ਹੋਏ ਐ, ਦੋ ਐਲਈਡੀਆਂ ਦੇ ਐਲਾਨ ਅੱਜ ਹੋਰ ਹੋ ਰਹੇ ਐ, ਤਿੰਨ ਐਲਈਡੀਆਂ ਅੱਜ ਦਿੱਤੀਆਂ ਜਾਣੀਆਂ ਨੇ ਔਰ ਵੱਡੇ ਧੰਨਵਾਦ ਕੀਤੇ ਜਾ ਰਹੇ ਐ। ਪਰ ਜੱਫਾ ਕਹਿੰਦੇ ਸਿਰੇ ਦਾ ਲੱਗਣ ਜਾ ਰਿਹਾ ਹੈ ਵੀ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ। ਆਓ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਰਾਜੇ ਖੇਲੇ ਅੱਜ ਚੰਦਾਂ ਵਾਲਿਆਂ ਨੇ ਦੁੱਖ ਤੋੜਤੇ। ਸਿਰੇ ਦੀ ਕਹਿੰਦੇ ਟੱਕਰ ਹੈ, ਜੱਫਾ ਕਹਿੰਦੇ ਸਿਰੇ ਦਾ ਕਹਿੰਦੇ ਲੱਗਿਆ ਹੈ। ਲੈ ਵੀ ਤਾਊ ਨਾਂ ਦੱਸੀਂ ਮੁੰਡੇ ਦਾ ਜਿਹਨੇ ਜੱਫਾ ਲਾਇਆ ਤੇ ਕਮਾਲ ਕਰਤੀ ਹੈ ਨੌਜਵਾਨਾਂ। ਇਹ ਵਿੱਕੀ ਆ ਕਹਿੰਦੇ ਚੰਦਾਂ ਦੀ ਧਰਤੀ ਦਾ।
ਇਹ ਵਿੱਕੀ ਹੈ, ਇਹਨੂੰ ਦੇ ਗਿਆ ਆਪਣਾ ਡਿਪਟੀ, ਪੈਸੇ ਦੇ ਗਿਆ ਇਹਨੂੰ, ਡਿਪਟੀ ਪੈਸੇ ਦੇ ਗਿਆ ਕਿਤੇ 200 ਰੁਪਈਆ। ਐਨ ਸਿਰੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਮੁੰਡੇ ਨੇ। ਇੱਧਰ ਹੁਣ ਕੌਣ ਬਰਾਬਰ ਵੰਝ ਕੱਢੂਗਾ? ਕੌਣ ਕੌਣ ਇੱਕੀਆਂ ਦੀ ਕੱਤੀ ਪਾਊ ਮਿੱਤਰੋ? ਉਹ ਕਰਾਊ ਬੱਲੇ ਬੱਲੇ, ਗੁੱਟ ਫੜਦਾ ਤੇ ਗੁੱਟ ਛੱਡਦਾ ਏ, ਪਰ ਅੰਕ ਭਦੌੜ ਵਾਲਾ ਮੁੰਡਾ ਆਪਣੀ ਟੀਮ ਦੇ ਹਿੱਸੇ ਜੋੜਦਾ। ਦੋਨੇ ਪਾਸੇ ਮੁੰਡੇ ਭਦੌੜ ਦੇ ਖੇਡ ਰਹੇ ਆ ਔਰ ਗੱਲ ਸਿਰੇ ਦੀ ਹੈ। ਅੱਜ ਕਹਿੰਦੇ ਰੌਣਕਾਂ ਬਹਾਰਾਂ ਚੰਦ ਨਵੇਂ ਦੀ ਧਰਤੀ ਜ਼ਿਲ੍ਹਾ ਮੋਗੇ ਦਾ ਔਰ ਸੁੰਦਰ ਨਗਰ ਮਿੱਤਰੋ, ਬਹੁਤ ਸੁੰਦਰ ਸਕੂਲ ਦੀ ਬਿਲਡਿੰਗ ਬਣੀ ਹੋਈ ਹੈ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਲਈ ਜੈਜੀ ਆਸ਼ੂ।
ਜੈ ਜੀ, ਜੈ ਜੀ ਇਸ ਵੇਲੇ ਕਹਿੰਦੇ ਭਦੌੜ ਪਿੰਡ ਵਾਲਾ ਹੈ। ਸਿੰਘ ਆਏ ਦਾ ਕਹਿੰਦੇ ਸੀਪਾ ਵੱਡਾ ਵੀਰ ਪੁੱਜਾ ਹੋਇਆ ਹੈ। ਅੱਜ ਟੀਮਾਂ ਵੀ ਵਧਾਈਆਂ ਨੇ ਤੇ ਮਾਣ ਤੇ ਸਨਮਾਨ, ਪਰ ਵੇਖੋ ਜੈ ਜੀ ਭਦੌੜ ਵਾਲਾ ਬੂਟਾ ਖਾਨ ਤੇ ਨਾਲ ਸੁੱਖਾ ਕੰਡਿਆਲ, ਉਹ ਵੀ ਅਗਲੇ ਮੈਚ ਲਈ ਤਿਆਰੀ ਕਰਕੇ ਆਉਣਗੇ। ਬੂਟਾ ਖਾਨ ਪਹੁੰਚਿਆ ਹੋਇਆ ਹੈ। ਜੱਸੀ ਕੈਨੇਡਾ ਵਾਲੇ ਨੇ ਐਲਾਨ ਕਰਵਾਇਆ ਹੈ। ਨਾਲ ਹੈਪੀ ਬਰਾੜ ਰਾਜਨ ਹਾਂਗਕਾਂਗ ਆਮਣਾ ਮੈਂਬਰ ਤੇ ਨਾਲ ਸਾਡਾ ਧਰਮਿੰਦਰ ਹਾਂਗਕਾਂਗ, ਸੁਖਦੀਪ ਬਾਈ ਹੈ। ਬੂਟੇ ਖਾਨ ਦਾ ਸਨਮਾਨ ਕਹਿੰਦੇ ਵੱਡੀ ਰਾਸ਼ੀ ਨਾਲ ਆਉਣ ਵਾਲੇ ਕਹਿੰਦੇ ਮੇਲੇ ਤੇ ਕੀਤਾ ਜਾਣਾ ਹੈ। ਪਰ ਪਾਈ ਹੋਈ ਰੇਡ ਤੇ ਇੱਕ ਪਾਸੇ ਬਠਿੰਡਾ ਹੈ, ਦੂਜੇ ਪਾਸੇ ਮੁੰਡਾ ਭਦੌੜ ਪਿੰਡ ਵਾਲਾ, ਉਹ ਕਹਿੰਦੇ ਨੰਬਰ ਲੈ ਕੇ ਭੱਜ ਗਿਆ ਹੈ। ਮੈਚ ਸਮਾਪਤ, ਮੈਚ ਸਮਾਪਤ ਹੈ। ਚੱਲਦੇ ਮੈਚ ਚੋਂ ਚੰਦਾਂ ਦੀ ਟੀਮ ਜਿੱਤ ਗਈ ਹੈ। ਤਾੜੀ ਮਾਰ ਦਿਓ ਮੇਰੇ ਮਿੱਤਰੋ।
ਉਹ ਤਾਊ, ਪੈਸੇ ਲੈ ਜਾ ਬਾਈ ਆਪਦੇ ਤਾਊ।
ਲਓ, ਚੱਲਦੇ ਮੈਚ ਚੋਂ ਚੰਦਾਂ ਦੀ ਟੀਮ ਜਿਹੜੀ ਮਿੱਤਰੋ ਜੇਤੂ ਰਹੀ ਹੈ।
ਉਧਰ ਜਿਨ੍ਹਾਂ ਭਰਾਵਾਂ ਨੇ 1100, 2100, 3100 ਦੇ ਸਹਿਯੋਗ ਪਾਏ ਹੈ।